ਅਸੀਂ ਬੱਚਿਆਂ ਨੂੰ ਖੁਦ ਮੋਬਾਈਲ ਤੇ ਲਾਇਆ, ਜਿੱਥੇ ਤੱਕ ਮੈਂ ਦੇਖਿਆ। ਕਿਉਂ ਦੇਖਿਆ? ਜਿਹੜੇ ਬੱਚੇ ਐ, ਜਦੋਂ ਅਸੀਂ ਵੀ ਬੱਚੇ ਸੀਗੇ, ਅਸੀਂ ਫਿਜ਼ੀਕਲ ਐਕਟੀਵਿਟੀਜ਼ ਬਹੁਤ ਕਰਦੇ ਹੁੰਦੇ, ਗਲੀ ਮੁਹੱਲੇ ਦੇ ਨਿਆਣੇ ਨਾਲ ਖੇਡੀ ਜਾਣਾ।
ਜੀ।
ਛੋਟੇ ਹੁੰਦਿਆਂ ਤੇ ਕਦੇ ਤਾਏ ਨੇ ਚੱਕ ਲਿਆ, ਕਦੇ ਚਾਚੇ ਨੇ ਚੱਕ ਲਿਆ, ਕਦੇ ਫਲਾਣੇ ਨੇ ਚੱਕ ਲਿਆ, ਉਹਦੇ ਨਾਲ ਟਾਈਮ ਪਾਸ ਹੋ ਗਿਆ।
ਬਿਲਕੁਲ ਜੀ, ਜੀ ਬਿਲਕੁਲ।
ਹੁਣ ਤੋਂ ਰੀਸੈਂਟਲੀ ਪਰਸੋਂ ਦੀ ਗੱਲ ਹੈ, ਮੇਰਾ ਦੋਸਤ ਹੀ ਕਹਿ ਰਿਹਾ, ਕਹਿੰਦਾ ਮੇਰੀ ਬੇਟੀ ਮੇਰੇ ਕੋਲ ਆਈ, ਪਾਪਾ ਮੈਂ ਆਹ ਕੰਮ ਕਰਨਾ ਹੈ। ਕਹਿੰਦਾ, ਮੈਂ ਕਿਹਾ ਬੇਟਾ ਮੈਂ ਤਾਂ ਕੰਪਿਊਟਰ ਤੇ ਕੰਮ ਕਰਨਾ, ਮੈਂ ਬਿਜ਼ੀ ਹਾਂ।
ਜੀ।
ਉਹ ਮੰਮੀ ਕੋਲ ਗਈ, ਮੰਮੀ ਕਿਚਨ 'ਚ ਬਿਜ਼ੀ ਸੀਗੀ। ਉਹਦੀ ਦ- ਉਹਦੀ ਮੰਮੀ ਕਹਿੰਦੀ ਜਾ ਉੱਥੇ ਫੋਨ ਪੇ ਚੱਕ ਕੇ ਯੂਜ਼ ਕਰ। ਹੁਣ ਬੱਚਿਆਂ ਦਾ ਐਂਟਰਟੇਨਮੈਂਟ ਸੋਰਸ ਹੀ ਫੋਨ ਬਣ ਗਿਆ। ਜਾਂ ਤਾਂ ਤੁਸੀਂ ਪੇਰੈਂਟਸ ਬਣੋ ਉਹਨਾਂ ਦਾ ਐਂਟਰਟੇਨਮੈਂਟ ਸੋਰਸ, ਟਾਈਮ ਦਿਓ, ਟਾਈਮ ਹੈ ਨਹੀਂ। ਤੇ ਅਸੀਂ ਇਕੱਲੇ ਬੱਚਿਆਂ ਨੂੰ ਨਾ ਕਸੂਰਵਾਰ ਠਹਿਰਾਈਏ, ਇਹ 'ਚ ਅਸੀਂ ਬਰਾਬਰ ਦੇ ਆ। ਇਸੇ ਲਈ ਲੁਧਿਆਣੇ ਇੱਕ ਸਪੈਸ਼ਲ ਇਵੈਂਟ ਕਰਾਉਣ ਜਾ ਰਹੇ ਜਿਹਨੂੰ ਪੇਰੈਂਟਿੰਗ ਕਾਉਂਸਲਿੰਗ ਕਹਿੰਦੇ ਆ। ਉਹਦੇ ਵਿੱਚ ਕੀ ਹੋਣਾ, ਉਹ ਸਿਰਫ ਉੱਥੇ ਪੇਰੈਂਟਸ ਤੇ ਬੱਚਿਆਂ ਨੂੰ ਬੁਲਾਇਆ ਜਾ ਰਿਹਾ।
ਓਕੇ।
ਉਹਦੇ ਵਿੱਚ ਕੀ ਹੋਣਾ, ਪੇਰੈਂਟਸ ਨੂੰ ਟ੍ਰੇਨਿੰਗ ਦੇਣੀ ਵੀ ਬੱਚਿਆਂ ਨਾਲ ਆਪਣੀ ਬੌਂਡਿੰਗ ਨੂੰ ਕਿਵੇਂ ਮਜ਼ਬੂਤ ਦੁਬਾਰਾ ਕਰਨੀ ਹੈ।
ਬੱਚੇ
ਤੇ ਕਈ ਪੇਰੈਂਟਸ ਦੇ ਮੈਂ ਵਿਊ ਕਮੈਂਟ ਪੜ੍ਹਦਾ, ਉਹਨਾਂ ਕਹੇ ਛਿੱਤਰ ਲਾਓ, ਡੰਡਾ ਲਾਓ, ਕੁਟਾਪਾ ਚਾੜੋ ਤਾਂ ਫੇਰ ਠੀਕ ਹੋਊਗਾ। ਨਹੀਂ, ਇਹ ਜ਼ਰੂਰੀ ਨਹੀਂ ਵੀ ਕੁੱਟਣ ਨਾਲ ਹੀ ਬੱਚੇ ਠੀਕ ਹੁੰਦੇ ਆ। ਪਹਿਲਾਂ ਸਮਿਆਂ 'ਚ ਗੱਲ ਹੋਰ ਸੀ, ਹੁਣ ਬੱਚੇ ਟਰਾਮਾ 'ਚ ਜਾਂਦੇ ਆ, ਸਦਮਿਆਂ 'ਚ ਜਾਂਦੇ ਆ, ਗੱਲ ਯਾਦ ਰੱਖਿਓ।
ਨਾਲੇ ਵੈਸੇ ਮੋਬਾਈਲ ਦਾ ਯੁੱਗ, ਅਗਲਾ ਮਿੰਟ 'ਚ ਵੀਡੀਓ ਬਣਾ ਕੇ ਪਾ ਦਿੰਦਾ।
ਹਾਂ, ਦੇਖੋ ਹੁਣ ਜ਼ਮਾਨਾ ਬਦਲ ਗਿਆ, ਸਾਡੇ ਟਾਈਮ 'ਚ ਚੀਜ਼ਾਂ ਹੋਰ ਹੁੰਦੀਆਂ ਸੀ, ਹੁਣ ਬੱਚੇ ਸੈਂਸਿਟਿਵ ਨੇ, ਜੰਮਦੇ ਤੋਂ ਹੀ ਸੈਂਸਿਟਿਵ ਤੇ ਓਵਰ ਥਿੰਕਿੰਗ ਕਰਦੇ ਤੇ ਕੰਪੈਰੀਜ਼ਨ 'ਚ ਹੈ। ਤੁਸੀਂ ਅੱਜ ਘਰੇ ਕੁੱਟੋਗੇ, ਸਕੂਲ 'ਚ ਜਾ ਕੇ ਉਹ ਗੱਲਬਾਤ ਕਰੂਗਾ, ਉਹਦਾ ਕੋਈ ਨਾ ਕੋਈ ਬ੍ਰੇਨ ਵਾਸ਼ ਕਰੂ, ਤੁਹਾਡੇ ਅਗੇਂਸਟ ਭੜਕਾਊਗਾ।
ਬਾਕੀ ਬੱਚਿਆਂ ਤੇ ਵੀ ਗਲਤ ਅਸਰ ਹੋਊਗਾ।
ਤੁਸੀਂ ਸਾਰਾ ਕੁਝ ਛੱਡੋ, ਦੇਖੋ ਮੈਂ ਇਸੇ ਚੀਜ਼ ਲਈ ਪਿੰਡ ਪਿੰਡ ਹੁਣ ਇਵੈਂਟ, ਸ਼ਹਿਰਾਂ 'ਚ ਵੀ।